ਮੈਂ ਕਿਰਜੀਤ ਸਿੰਘ ਗਹਿਰੀ ਚੇਅਰਮੈਨ ਨੈਸ਼ਨਲ ਪਾਰਟੀ ਮਹਾਪੰਚਾਇਤ ਪੰਜਾਬ ਚੇਅਰਮੈਨ ਕੇ ਕਿਸੇ ਪਾਕ ਪੰਜਾਬ ਉਪਦੇਸ਼ ਤੋਂ ਹੰਗਸ ਕਮੇਟੀ ਅੱਜ ਬੜੇ ਅਫਸੋਸ ਨਾਲ ਗੱਲ ਕਰਨੀ ਪੈ ਰਹੀ ਹੈ ਕਿ ਪੰਜਾਬ ਦੇ ਵਿੱਚ ਆਵਾਦੀ ਪਾਰਟੀ ਦੀ ਸਰਕਾਰ ਜਣੀ ਭਗਵੰਤ ਮਾਨ ਦੀ ਸਰਕਾਰ ਇੱਕ ਕਮਜ਼ੋਰ ਸਰਕਾਰ ਬਣਦੀ ਹੈ ਕਿਉਂਕਿ ਉਹ ਕਮਜ਼ੋਰ ਸਰਕਾਰ ਦੀ ਨਸਾਨੀ ਹੈ ਯਾਬੀ ਕੇਂਦਰ ਸਰਕਾਰ ਨੇ ਪਿਛਲੇ ਨਹੀਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਫੈਸਲਾ ਲਿਆ ਹੈ ਕਿ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੇ ਸਿਢੀ ਕੈਟ ਜਿਹੜੀ ਉਹ ਭੰਗ ਕਰ ਦਿੱਤੀ ਗਈ ਨੰਵੇਂ 90 ਜਿਹੜੇ ਮੈਂਬਰ ਸੀ ਉਹਨਾਂ ਨੂੰ ਬਿਤਾ ਦੇ ਦਿੱਤੀ 31 ਕਰ ਦਿੱਤੀ ਹੈ ਉਹ ਸਾਦੀਸੀ ਜਿਹੜਾ ਬੈਚ ਅਸਰ ਹੁੰਦਾ ਨੂੰ ਸਾਰੀਆਂ ਪਾਬਲਾਂ ਦੇ ਕੇ ਇੱਕ ਤਾਨਾਸ਼ਹੀ ਸਿਸਟਮ ਪੰਜਾਬ ਯੂਨੀਵਰਸਿਟੀ ਉੱਪਰ ਲਾਗੂ ਕਰਨ ਜਾ ਰਹੀ ਹੈ ਕੇਂਦਰ ਸਰਕਾਰ ਕੇਂਦਰ ਸਰਕਾਰ ਨੇ ਹੀ ਪੰਜਾਬ ਦੇ ਵਿੱਚ ਕਮਜ਼ੋਰ ਸਰਕਾਰ ਹੋਣ ਦਾ ਪਹਿਲਾ ਫਾਇਦਾ ਉਠਾਇਆ ਜਿਹੜਾ ਭਾਖੜਾ ਬੋਰਡ ਜਿਹੜਾ ਹੈਗਾ ਉਹਦੇ ਵਿੱਚੋਂ ਪੰਜਾਬ ਦੇ ਨਮਾਇੰਦੇ ਹਟਾਏ ਗਏ ਕੇਂਦਰ ਨੇ ਸਿੱਧਾ ਕਬਜ਼ਾ ਉਹ ਕੀਤਾ ਤੇ ਹੁਣ ਵੱਡਾ-ਵੱਡਾ ਹਮਲਾ ਪੰਜਾਬ ਪੁਨਰ ਉਦਯੋਗ ਦੀ ਉੱਪਰ ਜਿਹੜਾ ਐ ਕਰਦੇ ਉਹਨਾਂ ਨੇ ਸਿਟੀਕਿਡ ਭੰਗ ਕਰਕੇ ਤੇ ਇਹ ਕੀ ਲੈ ਫੈਸਲਾ ਲਿਆ ਜਿਹੀ ਸੰਸਦਾਂ ਦੀ ਲੋਚਨਾ ਕਰਦੇ ਆ ਕਿਉਂਕਿ ਮੈਂ ਇਹ ਸਮਝਦਾ ਕਿ ਇਹ ਹਮਲਾ ਨਹੀਂ ਨਾ ਹੈਗਾ ਸਿੱਧੇ ਤੋਂ ਤੇ ਗਲਤ ਭਾਈਚਾਰੇ ਦੇ ਐਸੀ ਬੀਸੀ ਕਲਾਸ ਦੇ ਤੇ ਮਨੋਰਟੀ ਵਰਗ ਦੇ ਬੱਚਿਆਂ ਦੀ ਪੜ੍ਹਾਈ ਦੇ ਉੱਪਰ ਉਹਨਾਂ ਦੇ ਕੈਰੀਅਰ ਉੱਪਰ ਉਹਨਾਂ ਦੇ ਭਵਿੱਖ ਦੇ ਉੱਪਰ ਵੱਡਾ ਹਮਲਾ ਕਿਉਂਕਿ ਜਦੋਂ ਬੱਚੇ ਪੜ੍ਹਦੇ ਆ ਤਾਂ ਵੀ ਐਸੈਸਸਮੈਂਟ ਹੋਣੀ ਹੁੰਦੀ ਹੈ ਕੋਈ ਹੁਕੂਮਤ ਦੀ ਵੈਰੀਫਿਕੇਸ਼ਨ ਕਰਨੀ ਹੁੰਦੀ ਹੈ ਤਾਂ ਭਾਜਪਾ ਔਰ ਆਰਐਸਐਸ ਉਹਦੇ ਤਾਜ ਹੋ ਕੇ ਇਹਨਾਂ ਬੱਚਿਆਂ ਦੇ ਭਵਿੱਖ ਦੇ ਨਾਲ ਇਹਨਾਂ ਦੇ ਬੱਚਿਆਂ ਦੇ ਜਿਹੜੇ ਭਵਿੱਖ ਦੇ ਰਾਹ ਠਵਾਰ ਕਰੇਗੀ ਇਸ ਕਰਕੇ ਲੋਕਤੰਤਰ ਪ੍ਰਕਿਰਿਆ ਜਿਹੜੀ ਐਜੀਐਸਡੀ ਕਟ ਦੇ ਸੈਨੇਟ ਨੂੰ ਭੰਗ ਕਰਨ ਦਾ ਇਹਨਾਂ ਦਾ ਅੰਦਰ ਜਿਹੜਾ ਅਧੂਨੀ ਮਨਸਾ ਜੀ ਉਹ ਇਹ ਹੈਗੀ ਆ ਬਾਬਾ ਸਾਹਿਬਾ ਪ੍ਰੋਫੈਸਰ ਅੰਬੇਦਕਰ ਨੇ ਕਿਹਾ ਸੀ ਪੜੋ ਜੁਰੂ ਤੇ ਸੰਘਰਸ਼ ਕਰੋ ਔਰ ਪੜ੍ਹਾਈ ਵਾਲਾ ਜਿਹੜਾ ਵੱਡਾ ਯਾਰਾ ਜੁਨੀਵਰਸਿਟੀ ਉਹਦੇ ਉੱਤੇ ਆਰਐਸਐਸ ਤੇ ਭਾਜਪਾ ਕਾਬਜ਼ ਹੋ ਕੇ ਐਸ.ਈ.ਬੀ.ਸੀ. ਕਲਾਸ ਦੇ ਬੱਚਿਆਂ ਉਪਰ ਮੈਜੋਰਿਟੀ ਦੇ ਬੱਚਿਆਂ ਦੇ ਹਿੱਤ ਦੇ ਉਪਰ ਕਾਰਕਮਣਾਂ ਚੋਦੀ ਅਸੀਂ ਸਖਤ ਅਸੀ ਰੋਚਨਾ ਕਰਦੇ ਆਂ ਔਰ ਪੰਜਾਬ ਸਰਕਾਰ ਨੂੰ ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਪੰਜਾਬ ਸਰਕਾਰ ਨੂੰ ਇਹ ਸਖਤ ਕਦਮ ਲੈਣਾ ਚਾਹੀਦਾ ਐਸ.ਈ.ਬੀ.ਸੀ. ਕਲਾਸਾਂ ਸਵੰਥ ਜੱਤੀਬੰਦੀਆਂ ਨੂੰ ਮinority ਵਰਗ ਨਾਲ ਸੰਬੰਧਿਤ ਜੱਥੇਬੰਦੀਆਂ ਸਿੱਖ ਜੱਥੇਬੰਦੀਆਂ ਇਹਦੇ ਸਖਤ ਸਟੈਂਡ ਲੈਣ ਦੀ ਅੜੋੜਾ ਸਮੁੱਚੇ ਪੰਜਾਬ ਨੂੰ ਇਸ ਗੱਲ ਦੇ ਉੱਪਰ ਇਕੱਠੇ ਹੋ ਕੇ ਰਾਜਨੀਤਿਕ ਪੇਟਪਾਹ ਨੂੰ ਪਾਸੇ ਛੱਡ ਕੇ ਲੜਾਈ ਲੜਨੀ ਲੋੜ ਹੈ ਨਹੀਂ ਤੇ ਸਾਡਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਸਿੱਧੇ ਬਹਿਗਾ ਜਿਹੜੀ ਪਛਾਣ ਹੈਗੀ ਹੈ ਉਹਨੂੰ ਖਤਮ ਕਰ ਦਿੱਤਾ ਜਾਏਗਾ ਤੇ ਐਸੀਬੀਸੀ ਕਲਾਸ ਦੇ ਮinority ਵਰਗ ਦੇ ਬੱਚਾ ਦੇ ਭਵਿੱਖ ਦੇ ਉੱਪਰ ਵੱਡਾ ਖਤਰਾ ਜਿਹੜਾ ਹੈਗਾ ਉਹ ਮਨਰਾਮਾ ਸ਼ੁਰੂ ਹੋਇਆ ਇਸ ਖਤਰੇ ਨੂੰ ਹੁਣ ਤੋਂ ਅਸੀਂ ਖਤਮ ਕਰੀਏ ਔਰ ਮੈਂ ਕਿਰਨਜੀਤ ਸਿੰਘ ਗੈਰੀ ਦਾ ਜ਼ਰੂਰ ਐਲਾਨ ਕਰਦਾ ਜੇਕਰ ਕੇਂਦਰ ਸਰਕਾਰ ਨੇ ਇਹੋ ਜੀ ਸਪੈਸ਼ਲਿਸਟ ਨੂੰ ਵਾਪਸ ਨਾ ਲਿਆ ਤਾਂ ਤੀਰਵੰਬਰ ਨੂੰ ਦਿੱਲੀ ਦੇ ਵਿੱਚ ਰਾਮਲਾ ਮદાન ਦੀ ਰੈਲੀ ਹੁਣ ਜਾ ਰਹੀ ਹੈ ਡੋਮਾ ਪਾਲਿਕਾ ਦੀ ਡਾਕਟਰਾਂ ਦੇ ਤਰ੍ਹਾਂ ਦੀ ਵਾਈਸ ਤਾਂ ਇਸ ਮਸਲੇ ਨੂੰ ਅਸੀਂ ਉਸ ਰਾਲੀ ਦੇ ਵਿੱਚ ਵੀ ਪੂਰਾ ਜੋਰ ਲਗਾਉਣਾਗੇ ਤੇ ਸਮੁੱਚੇ ਪੰਜਾਬਾ ਸਾਨੂੰ ਲੋਕ ਵੀ ਕਰਦੇ ਆ ਜਾਓ ਸਪੈਸ਼ਲਿਸਟ ਦੇ ਖਿਲਾਫ ਇੱਕ ਮੰਡ ਹੋ ਕੇ ਆਵਾਜ਼ ਉਠਾਓ